ਅਲਾਣਾ ਜ਼ੋਨ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਐਡਾ ਵੱਡਾ ਕਾਫਲੇ ਦਾ ਰੂਪ ਦੇ ਕੇ ਸੰਗਤ ਦਾ ਬਹੁਤ ਪਿਆਰ ਮਿਲ ਰਿਹਾ ਹੈ ਤੇ ਸਾਰੇ ਪਿੰਡਾਂ ਤੋਂ ਬਹੁਤ ਉਤਸ਼ਾਹ ਹੈ ਤੇ ਅਸੀਂ ਬਹੁਤ ਵੱਡੀ ਲੀਡ ਨਾਲ ਇਹ ਸੀਟ ਸਰਦਾਰ ਪਰਮਿੰਦਰ ਢੀਂਡਸਾ ਦੀ ਝੋਲੀ ਪਾਵਾਂਗੇ। ਚੋਣ ਨਿਸ਼ਾਨ ਜੀਪ ਹੈ। ਬਾਬਾ ਭੁਪਿੰਦਰ ਸਿੰਘ ਜ਼ੋਨ ਬਲਾਕ ਸੰਮਤੀ ਮਾਹ ਸਿੰਘ ਵਾਲਾ ਚੋਣ ਲੜ ਰਹੇ ਨੇ, ਚੋਣ ਨਿਸ਼ਾਨ ਮੰਜਾ ਹੈ। ਇਹ ਵੀ ਬਹੁਤ ਸਟਰੋਂਗ ਸਥਿਤੀ 'ਚ ਨੇ, ਆਪਾਂ ਸੀਟਾਂ ਕੱਢ ਕੇ ਸਰਦਾਰ ਪਰਮਿੰਦਰ ਢੀਂਡਸਾ ਦੀ ਝੋਲੀ ਪਾਵਾਂਗੇ। ਸੋ ਖੋਖਰ ਵਾਸੀਆਂ ਦਾ, ਮਾਹ ਸਿੰਘ ਵਾਲਾ, ਗੇਲਾਂ, ਸਾਰ, ਬਾਹਮਣੀ ਵਾਲਾ, ਹੋਰ ਭੁੱਲਣ, ਸਾਰੇ ਪਿੰਡਾਂ ਦਾ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਇੱਕ ਜੋਸ਼ ਇਲੈਕਸ਼ਨ ਨੂੰ ਦੇ ਦਿੱਤਾ ਤੇ ਇਹ ਹਵਾ ਸਾਰੇ ਪਾਸੇ ਚੱਲ ਗਈ। ਸੋ ਅਸੀਂ ਦੋ ਸੀਟਾਂ ਸਰਦਾਰ ਪਰਮਿੰਦਰ ਢੀਂਡਸਾ ਝੋਲੀ ਪਾ ਕੇ ਉਹਨਾਂ ਨੂੰ 27 ਦਾ ਵਿੱਚ ਹੱਥ ਮਜ਼ਬੂਤ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਤੇ ਮੈਂ ਸਾਰੀ ਸੰਗਤ ਦਾ, ਸਾਰੇ ਨੌਜਵਾਨਾਂ ਦਾ, ਹੋਰ ਦਾ ਇੰਨਾ ਪਿਆਰ ਸਾਨੂੰ ਦਿੱਤਾ ਹੈ, ਸੋ ਅਸੀਂ ਇਹਦਾ ਕਰਜ਼ਦਾਰ ਹਮੇਸ਼ਾ ਰਵਾਂਗੇ ਤੇ ਬਹੁਤ ਬਹੁਤ ਧੰਨਵਾਦ।
ਸਾਧ ਸੰਗਤ ਨੂੰ ਅਪੀਲ ਕਰਦਾ ਹਾਂ, ਜੋ ਚਾਰੇ ਪਿੰਡਾਂ ਦੀ ਬਲਾਕ ਸੰਮਤੀ ਇਲੈਕਸ਼ਨ 'ਚ ਚੋਣ ਲੜ ਰਿਹਾ, ਚੋਣ ਦੇ ਵਿੱਚ ਆਪਣਾ ਚੋਣ ਨਿਸ਼ਾਨ ਮੰਜਾ ਹੈ। ਜ਼ਿਲ੍ਹਾ ਪ੍ਰੀਸ਼ਦ ਚੋਣ ਰਕੇਸ਼ ਦੇ ਘਰੋਂ ਰਾਜ ਰਾਣੀ ਜੀ ਲੜ ਰਹੇ ਨੇ, ਉਹਨਾਂ ਚੋਣ ਨਿਸ਼ਾਨ ਜੀਪ ਹੈ। ਚਾਰੇ ਪਿੰਡਾਂ 'ਚੋਂ ਬਹੁਤ ਉਤਸ਼ਾਹ ਹੈ, ਬਹੁਤ ਹਿੰਮਤ ਨਾਲ ਵੋਟ ਲੋਕ ਦੇ ਕੇ ਜਿਤਾ ਕੇ ਭੇਜਣਗੇ। ਇਹਨਾਂ ਚਾਰੇ ਪਿੰਡਾਂ ਦਾ ਬਹੁਤ ਬਹੁਤ ਰਿਣੀ ਆ, ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਜੀ ਦਾ, ਤਾਂ ਕਿ ਆਉਣ ਵਾਲੇ ਟਾਈਮ 'ਚ ਫਿਰ ਜ਼ਿਆਦਾ ਵਿਕਾਸ ਕਰਾ ਸਕੀਏ। ਬਹੁਤ ਬਹੁਤ ਧੰਨਵਾਦ ਜੀ।